Hello students, welcome to Master Classes Punjab. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਸਟੇਟ ਗਵਰਨਮੈਂਟ ਵਾਲਾ ਟੌਪਿਕ ਆ ਜਿਹੜਾ, ਉਹਨੂੰ ਕਵਰ ਕਰ ਰਹੇ ਹਾਂ, ਜਿਹਦੇ ਵਿੱਚੋਂ ਕੱਲ੍ਹ ਆਪਾਂ ਤੁਲਨਾਤਮਕ ਅਧਿਐਨ ਕੀਤਾ ਸੀਗਾ ਵਿਧਾਨ ਸਭਾ ਤੇ ਵਿਧਾਨ ਪਰਿਸ਼ਦ ਦਾ। ਅੱਜ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਮੁੱਖ ਮੰਤਰੀ ਹੈ ਜਿਹੜਾ, ਉਹਦੇ ਬਾਰੇ ਪੜਾਂਗੇ। ਜਿਵੇਂ ਕੇਂਦਰ ਸਰਕਾਰ ਦੇ ਵਿੱਚ ਹੁੰਦਾ ਰਾਜੇ ਜਿਹੜਾ ਪ੍ਰਧਾਨ ਮੰਤਰੀ ਦਾ ਅਹੁਦਾ ਜਿਹੜਾ, ਉਹ ਸਭ ਤੋਂ ਮਹੱਤਵਪੂਰਨ ਹੁੰਦਾ, ਉਸੇ ਤਰ੍ਹਾਂ ਸਟੇਟ ਲੈਵਲ ਤੇ ਰਾਜੇ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੈਗਾ, ਉਹ ਸਭ ਤੋਂ ਮਹੱਤਵਪੂਰਨ ਹੁੰਦਾ। ਜਿਵੇਂ ਕੇਂਦਰ ਲੈਵਲ ਤੇ ਜਿਹੜੀ ਪ੍ਰਧਾਨ ਮੰਤਰੀ ਹੈ ਜਿਹੜਾ, ਸਾਰੇ ਪਾਵਰਸ ਆ ਜਿਹੜੀ ਉਹ ਉਹਦੇ ਹੱਥ ਦੇ ਵਿੱਚ ਹੁੰਦੀ ਆ, ਕਾਰਜਕਾਰੀ ਸ਼ਕਤੀ ਉਹਦੇ ਹੱਥ ਦੇ ਵਿੱਚ ਹੁੰਦੀ ਹੈ, ਰਾਸ਼ਟਰਪਤੀ ਇੱਕ ਨਾਮ ਮਾਤਰ ਦੀ ਜਿਹੜੀ ਕਾਰਜਪਾਲਿਕਾ ਹੁੰਦੀ ਆ। ਉਸੇ ਤਰ੍ਹਾਂ ਬੱਚੇ ਸਟੇਟ ਲੈਵਲ ਤੇ ਹੁੰਦਾ ਕਿ ਜਿਹੜਾ ਰਾਜਪਾਲ ਆ, ਉਹ ਸਿਰਫ ਨਾਮ ਮਾਤਰ ਦੀ ਕਾਰਜਪਾਲਿਕਾ ਹੁੰਦੀ ਹੈ ਤੇ ਜਿਹੜੀ ਅਸਲੀ ਵਾਸਤਵਿਕ ਸ਼ਕਤੀ ਆ, ਉਹ ਮੁੱਖ ਮੰਤਰੀ ਦੇ ਹੱਥ ਦੇ ਵਿੱਚ ਹੁੰਦੀ ਹੈ। ਸਭ ਤੋਂ ਮਹੱਤਵਪੂਰਨ ਅਹੁਦਾ ਬਈ ਇਹ ਸਟੇਟ ਲੈਵਲ ਤੇ। ਰਾਜ ਦੇ ਪ੍ਰਬੰਧ ਨੂੰ ਚਲਾਉਣਾ, ਕੈਬਨਿਟ ਦੀ ਅਗਵਾਈ ਕਰਨੀ, ਲੋਕਾਂ ਦੀਆਂ ਜ਼ਰੂਰਤਾਂ ਸਰਕਾਰ ਤੱਕ ਪਹੁੰਚਾਉਣੀਆਂ ਨਾ, ਇਹ ਸਾਰੇ ਕੰਮ ਆ ਜਿਹੜੇ ਉਹ ਮੁੱਖ ਮੰਤਰੀ ਦੇ ਜ਼ਰੀਏ ਹੀ ਹੁੰਦੇ ਆ। ਤਾਂ ਆਪਾਂ ਸ਼ੁਰੂ ਕਰਦੇ ਹਾਂ ਬਈ। ਅੱਜ ਆਪਾਂ ਵੇਖਾਂਗੇ ਵੀ ਇਹਦੀ ਨਿਯੁਕਤੀ ਕਿਵੇਂ ਕੀਤੀ ਜਾਂਦੀ ਆ, ਇਹਦੇ ਕੋਲੇ ਪਾਵਰਸ ਕੀ ਕੀ ਆ, ਇਹਦੇ ਨਾਲ ਸੰਬੰਧਿਤ ਆਰਟੀਕਲ ਕਿਹੜੇ ਕਿਹੜੇ ਆ, ਉਹ ਸਾਰਾ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਜਿਹੜਾ ਡਿਸਕਸ ਕਰਾਂਗੇ। ਠੀਕ ਆ, ਤਾਂ ਸ਼ੁਰੂ ਕਰਦੇ ਹਾਂ ਬਈ। ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਕਿ ਜੋ ਵੀ ਬੱਚੇ ਬਈ ਕਲਾਸ ਵਾਚ ਕਰਦੇ ਆ, ਆਪਣੀ ਫੀਡਬੈਕ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਕਲਾਸ ਕਿਵੇਂ ਦੀ ਲੱਗਦੀ ਆ। ਡੇਲੀ ਕਲਾਸਿਸ ਦੇ ਵਿੱਚ ਰਾਜੇ ਪੰਜ ਛੇ ਬੱਚੇ ਆ ਜੋ ਆਪਣਾ ਫੀਡਬੈਕ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ thank you ਕਿ ਉਹ ਡੇਲੀ ਫੀਡਬੈਕ ਦਿੰਦੇ ਆ। ਜਿਵੇਂ ਵਾਚ ਕਰਨ ਵਾਲਿਆਂ ਦੀ ਗਿਣਤੀ ਵੱਧ ਹੁੰਦੀ ਹੈ ਰਾਜੇ, ਨਾ ਤਾਂ ਓਨੇ ਲਾਈਕ ਹੀ ਹੁੰਦੀ ਆ, ਨਾ ਫੀਡਬੈਕ ਹੀ ਹੁੰਦੇ ਆ। ਜਾਂ ਤਾਂ ਉਹ ਫਿਰ ਫੁੱਲ ਕਲਾਸ ਵਾਚ ਨਹੀਂ ਕਰਦੇ ਤੇ ਜਾਂ ਫਿਰ ਉਹ ਜ਼ਰੂਰਤ ਨਹੀਂ ਸਮਝਦੇ ਵੀ ਇੱਕ ਫੀਸ ਦੇ ਤੌਰ 'ਤੇ ਰਾਜੇ ਇੱਕ ਫੀਡਬੈਕ ਤੇ ਇੱਕ ਜਿਹੜਾ ਲਾਈਕ ਆ, ਉਹ ਜ਼ਰੂਰ ਕਰ ਦਿਆ ਕਰੋ। ਵੀ ਜਿਵੇਂ ਮੰਨ ਲਓ ਆਪਾਂ ਕਿਸੇ ਅਕੈਡਮੀ ਤੋਂ ਜਦੋਂ ਕੋਈ ਕੋਚਿੰਗ ਲੈਣੀ ਤਾਂ ਆਪਾਂ ਫੀਸ ਪੇ ਕਰਦੇ ਆ ਨਾ, ਤਾਂ ਇਹੀ ਸਮਝ ਲਓ ਕਿ ਅਸੀਂ ਇਹ ਫੀਸ ਪੇ ਕਰਨੀ ਹੈ। ਠੀਕ ਆ, ਜਿੰਨੇ ਜਾਣੇ ਵਾਚ ਕਰਦੇ ਹੁੰਦੇ ਆ ਬਈ, ਉਹ ਲਾਈਕ ਜ਼ਰੂਰ ਕਰਿਆ ਕਰੋ। ਨਹੀਂ ਪਸੰਦ ਲੱਗਦੀ ਤਾਂ ਡਿਸਲਾਈਕ ਹੀ ਕਰ ਦਿਆ ਕਰੋ। ਨਹੀਂ ਲਾਈਕ ਕਰਨੀ ਤਾਂ ਡਿਸਲਾਈਕ ਹੀ ਕਰ ਦਿਆ ਕਰੋ, ਨਹੀਂ ਤੁਹਾਨੂੰ ਵਧੀਆ ਲੱਗਦੀ ਤਾਂ ਇੱਕ ਫੀਡਬੈਕ ਜ਼ਰੂਰ ਦੇ ਦਿਆ ਕਰੋ। ਠੀਕ ਆ, ਤੇ ਜਿਹੜੇ ਨਵੇਂ ਬੱਚੇ ਹੁੰਦੇ ਆ ਬਈ, ਪਹਿਲੀ ਵਾਰੀ ਆਪਣਾ ਕਲਾਸ ਨੂੰ ਵਾਚ ਕਰਦੇ ਆ, ਉਹ ਸਾਰੇ ਕਲਾਸਿਸ ਵਾਚ ਕਰ ਲਿਓ ਤੇ ਜੇ ਤੁਹਾਨੂੰ ਵਧੀਆ ਲੱਗੀ, ਵੀ ਤੁਹਾਨੂੰ ਲੱਗਿਆ ਹਾਂ ਵੀ ਸਾਡਾ ਇੱਥੋਂ ਵੀ ਵਧੀਆ ਤਿਆਰੀ ਹੋ ਸਕਦੀ ਆ, ਤਾਂ ਫਿਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਜਿਹੜੇ ਆਉਣ ਵਾਲੇ ਕਲਾਸਿਸ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕਣ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਅੱਜ ਦੀ ਕਲਾਸ। ਓਕੇ, ਅੱਜ ਆਪਾਂ ਪੜਾਂਗੇ ਰਾਜੇ ਮੁੱਖ ਮੰਤਰੀ। ਮੁੱਖ ਮੰਤਰੀ ਹੈ ਜਿਹੜਾ ਉਹ ਸਟੇਟ ਲੈਵਲ ਤੇ ਕਾਰਜਪਾਲਿਕਾ ਦਾ ਵਾਸਤਵਿਕ ਮੁਖੀ ਹੁੰਦਾ ਰਾਜੇ, ਰੀਅਲ ਐਗਜ਼ੀਕਿਊਟਿਵ ਅਥਾਰਟੀ ਹੁੰਦੀ ਹੈ ਉਹ ਸਟੇਟ ਲੈਵਲ ਤੇ।
ਸਭ ਤੋਂ ਪਹਿਲਾਂ ਦੇਖਾਂਗੇ ਆਪਾਂ ਇਹਦੀ ਨਿਯੁਕਤੀ। ਆਰਟੀਕਲ ਇੱਕ ਸੌ ਚੌਂਸਠ ਦੇ ਵਿੱਚ ਉਹਦਾ ਜਿਹੜਾ ਸਬ ਕਲੌਜ਼ ਆ ਰਾਜੇ ਇੱਕ, ਉਹਦੇ ਵਿੱਚ ਦੱਸਿਆ ਗਿਆ ਕਿ ਇਹਦੀ ਨਿਯੁਕਤੀ ਹੈ ਜਿਹੜੀ। ਪਹਿਲਾਂ ਤਾਂ ਰਾਜੇ ਨਿਯੁਕਤੀ ਸ਼ਬਦ ਨੂੰ ਧਿਆਨ 'ਚ ਰੱਖਣਾ, ਕਿਉਂਕਿ ਜਦੋਂ ਆਪਾਂ ਕੋਈ ਵੀ ਟੀਚਿੰਗ ਲੈਵਲ ਤੇ ਐਗਜ਼ਾਮ ਦਿੰਦੇ ਆ ਨਾ, ਤਾਂ ਇਹ ਸ਼ਬਦ ਜ਼ਰੂਰ ਧਿਆਨ 'ਚ ਰੱਖਣਾ ਪੈਂਦਾ ਹੈ। ਇੱਥੋਂ ਹੀ ਕੁਐਸਚਨ ਬਣ ਜਾਂਦਾ ਹੁੰਦਾ ਕਿ ਜਿਹੜਾ ਸਟੇਟ ਲੈਵਲ ਤੇ Mukh Mantri ਹੁੰਦਾ ਗਾ ਜਾਂ Chief Minister ਹੁੰਦਾ ਗਾ, ਉਹਦੀ ਜਿਹੜੀ ਹੈਗੀ ਆ ਨਿਯੁਕਤੀ ਕੀਤੀ ਜਾਂਦੀ ਹੈ, ਚੋਣ ਕੀਤੀ ਜਾਂਦੀ ਹੈ, ਵੀ ਕੀ ਕੀਤਾ ਜਾਂਦਾ, ਠੀਕ ਹੈ ਨਾ? ਤਾਂ ਉਹਨੂੰ ਅਪੁਆਇੰਟਮੈਂਟ ਕੀਤੀ ਜਾਂਦੀ ਹੈ ਜੋ ਨਿਯੁਕਤੀ ਕੀਤੀ ਜਾਂਦੀ ਆ, ਉਹ ਕਿਹਦੇ ਦੁਆਰਾ ਕੀਤੀ ਜਾਂਦੀ ਹੈ? ਰਾਜਪਾਲ ਦੁਆਰਾ ਕੀਤੀ ਜਾਂਦੀ ਹੈ ਰਾਜੇ। ਤੇ ਫਿਰ ਰਾਜਪਾਲ ਕਿਹਨੂੰ ਕਰਦਾ? ਕੋਈ ਐਂ ਤਾਂ ਹੈ ਨਹੀਂ ਵੀ ਉਹ ਜਿਹਨੂੰ ਜੀ ਕਰਦਾ ਉਸੇ ਨੂੰ ਵੀ ਹੈਗਾ ਜਿਹੜਾ ਸੀਐਮ ਬਣਾ ਦੂਗਾ। ਤਾਂ ਆਪਾਂ ਸੀਐਮ ਸ਼ਬਦ ਜ਼ਿਆਦਾ ਯੂਜ਼ ਕਰਾਂਗੇ, ਧਿਆਨ 'ਚ ਰੱਖ ਲਿਓ, Mukh Mantri ਵਾਸਤੇ ਹੈ, ਠੀਕ ਹੈ ਨਾ? ਤਾਂ ਉਹ ਉਸ ਵਿਅਕਤੀ ਨੂੰ ਰਾਜੇ ਸੀਐਮ ਬਣਾਉਂਦਾ ਜਿਹਨੂੰ ਵਿਧਾਨ ਸਭਾ ਦੇ ਵਿੱਚ ਜਿਹੜਾ ਬਹੁਮਤ ਪ੍ਰਾਪਤ ਹੋਇਆ ਹੋਵੇ, ਠੀਕ ਹੈ ਨਾ? ਦੋ ਸਦਨ ਹੁੰਦੇ ਆ, ਆਪਾਂ ਦੇਖਿਆ ਸੀ ਵੀ ਸਟੇਟ ਲੈਵਲ ਤੇ ਵਿਧਾਨ ਮੰਡਲ ਹੁੰਦੀ ਆ। ਵਿਧਾਨ ਮੰਡਲ ਦੇ ਵਿੱਚ ਰਾਜੇ ਦੋ ਸਦਨ ਹੁੰਦੇ ਆ, ਤੁਸੀਂ ਕਨਫਿਊਜ਼ ਨਹੀਂ ਹੋਣਾਗਾ। ਵਿਧਾਨ ਮੰਡਲ, ਵਿਧਾਨ ਸਭਾ, ਸਭਾ ਤੇ ਵਿਧਾਨ ਪਰਿਸ਼ਦ, ਠੀਕ ਹੈ ਨਾ? ਹੁਣ ਆਪਾਂ ਇਹ ਕਰ ਲਿਆ। ਜਿਹੜੇ ਬੱਚਿਆਂ ਨੇ ਨਹੀਂ ਕਲਾਸ ਦੇਖੀ ਨਾ, ਉਹ ਇਸ ਚੀਜ਼ ਨੂੰ ਧਿਆਨ 'ਚ ਰੱਖਿਓ। ਵਿਧਾਨ ਪਰਿਸ਼ਦ ਵੀ ਵਿਧਾਨ ਮੰਡਲ ਮੇਨ ਆ, ਜਿਵੇਂ ਆਪਣੀ ਸੰਸਦ ਹੁੰਦੀ ਹੈ ਉਸ ਤਰ੍ਹਾਂ, ਉਸ ਦੇ ਅੱਗੇ ਇਹ ਦੋ ਸਦਨ ਆ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ, ਠੀਕ ਹੈ ਨਾ? ਤਾਂ ਵਿਧਾਨ ਪਰਿਸ਼ਦ ਤਾਂ ਸਿਰਫ ਛੇ ਸਟੇਟਸ ਦੇ ਵਿੱਚ ਆ ਜੀ, ਆਪਾਂ ਨੂੰ ਪਤਾ ਹੀ ਆ। ਇਹ ਸਾਰਿਆਂ ਦੇ ਵਿੱਚ ਅਠਾਈ ਦੇ ਅਠਾਈ, ਠੀਕ ਹੈ ਨਾ? ਤੇ ਤਿੰਨ ਯੂਟੀਜ਼ ਦੇ ਵਿੱਚ ਵੀ ਆ। ਕਿਹੜੇ ਕਿਹੜੇ ਯੂਟੀਜ਼ ਦੇ ਵਿੱਚ ਆ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ, ਠੀਕ ਹੈ ਨਾ? ਕਿਉਂਕਿ ਮੈਂ ਤੁਹਾਨੂੰ ਬਹੁਤ ਡਿਟੇਲ ਦੇ ਵਿੱਚ ਤਿੰਨ ਕਲਾਸਾਂ ਕਲਾਸ ਜਿਹੜੀਆਂ ਇਸੇ ਟੌਪਿਕ ਦੇ ਉੱਤੇ ਕਵਰ ਕਰਾਤੀਆਂ, ਠੀਕ ਹੈ ਨਾ? ਤਾਂ ਜਿਹੜੇ ਜਿਹੜੇ ਕਲਾਸ ਵਾਚ ਕਰਨਗੇ, ਉਹਨਾਂ ਨੇ ਮੈਨੂੰ ਆਨਸਰ ਜ਼ਰੂਰ ਕਰਨਾ ਕਿ ਜਿਹੜੀ ਵਿਧਾਨ ਸਭਾ ਉਹ ਕਿਹੜੇ ਤਿੰਨ ਯੂਟੀਜ਼ ਦੇ ਵਿੱਚ ਆ, ਓਕੇ? ਤੇ ਫਿਰ ਰਾਜੇ ਕਿੱਥੇ ਸੀ ਆਪਾਂ ਵੀ? ਹਾਂ, ਇਹ ਜਿਹੜਾ ਵਿਧਾਨ ਸਭਾ ਦੇ ਵਿੱਚ, ਕਿਉਂਕਿ ਵਿਧਾਨ ਪਰਿਸ਼ਦ ਤਾਂ ਰਾਜੇ ਹੈ ਹੀ ਛੇ ਸਟੇਟਸ ਦੇ ਵਿੱਚ ਆ। ਵਿਧਾਨ ਸਭਾ ਦੇ ਵਿੱਚ ਜਿਵੇਂ ਆਪਾਂ ਨੂੰ ਉੱਥੇ ਆਪਾਂ ਸੈਂਟਰ ਲੈਵਲ ਤੇ ਪੜ੍ਹਦੇ ਹਾਂ ਕਿ ਲੋਕ ਸਭਾ ਦੇ ਵਿੱਚ ਬਹੁਮਤ ਜਿਹਨੂੰ ਪ੍ਰਾਪਤ ਹੁੰਦੀ ਆ, ਤਾਂ ਬਹੁਮਤ ਜਿਹਨੂੰ ਪ੍ਰਾਪਤ ਹੁੰਦੀ ਆ, ਉਸ ਸਦਨ ਦੇ ਵਿੱਚੋਂ ਕਿਸੇ ਇੱਕ ਮੈਂਬਰ ਨੂੰ ਜਿਹੜਾ ਰਾਜਪਾਲ ਆ ਉਹ ਨਿਯੁਕਤ ਕਰ ਦਿੰਦਾ ਸੀਐਮ, ਠੀਕ ਆ? ਪਰ ਜੇਕਰ ਰਾਜੇ ਕਿਸੇ ਨੂੰ ਵੀ ਸਪਸ਼ਟ ਬਹੁਮਤ ਜਿਹੜੀ ਉਹ ਨਾ ਹੋਵੇ, ਵੀ ਮੰਨ ਲਓ ਸਦਨ ਦੇ ਵਿੱਚ ਕਿਸੇ ਨੂੰ ਵੀ ਸਪਸ਼ਟ ਬਹੁਮਤ ਨਹੀਂ ਮਿਲੇਗੀ, ਤਾਂ ਰਾਜਪਾਲ ਆ ਜਿਹੜਾ ਆਪਣੇ ਵਿਵੇਕ ਦੇ ਆਧਾਰ ਤੇ ਨਿਯੁਕਤ ਕਰ ਦਿੰਦਾ ਰਾਜੇ, ਆਪਣੀ ਬੁੱਧੀ ਦੇ ਆਧਾਰ ਤੇ ਕਿਸੇ ਵੀ ਵਿਅਕਤੀ ਨੂੰ ਨਿਯੁਕਤ ਕਰ ਦਿੰਦਾ। ਪਰ ਉਹਦੇ ਵਾਸਤੇ ਵੀ ਇੱਕ ਕੰਡੀਸ਼ਨ ਹੁੰਦੀ ਹੈ ਰਾਜੇ, ਸਿੱਧਾ ਨਹੀਂ ਕਰ ਸਕਦਾ। ਉਹ ਕੰਡੀਸ਼ਨ ਕੀ ਹੁੰਦੀ ਆ ਕਿ ਜਿਹੜੇ ਵਿਅਕਤੀ ਨੂੰ ਉਹ ਰਾਜਪਾਲ ਨਿਯੁਕਤ, ਸੀਐਮ ਨਿਯੁਕਤ ਕਰੂਗਾ, ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਉਹਨੂੰ ਜਿਹੜਾ ਹੈਗਾ ਵਿਸ਼ਵਾਸ ਪ੍ਰਾਪਤ ਕਰਨਾ ਪਊਗਾ। ਉਹਨੂੰ ਕਹੂਗਾ ਕਿ ਤੂੰ ਸੰਸਦ ਦੇ ਜਿਹੜਾ ਵਿਧਾਨ ਮੰਡਲ ਦਾ ਜਿਹੜਾ ਸਦਨ ਆ, ਵਿਧਾਨ ਸਭਾ, ਵਿਧਾਨ ਪਰਿਸ਼ਦ, ਵੀ ਜਿਵੇਂ ਮੰਨ ਲਓ ਉਹਦੇ ਵਿੱਚੋਂ ਜਿਹੜਾ ਹੈਗਾ ਤੂੰ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਹੈਗਾ ਉਹਦਾ ਵਿਸ਼ਵਾਸ ਲੈ ਕੇ ਆ, ਵਿਸ਼ਵਾਸ ਪ੍ਰਾਪਤ ਕਰ, ਤਾਂ ਫਿਰ ਜਿਹੜਾ ਹੈਗਾ ਤੈਨੂੰ ਜਿਹੜਾ ਸੀਐਮ ਦੇ ਅਹੁਦੇ ਤੇ ਤੂੰ ਬਣਿਆ ਰਵੇਂਗਾ, ਨਹੀਂ ਫਿਰ ਬਦਲਣਾ ਪਊਗਾ, ਠੀਕ ਆ? ਤਾਂ ਇਹ ਧਿਆਨ 'ਚ ਰੱਖਣਾ ਜੇ ਰਾਜੇ, ਇਹ ਇੱਕ ਮਹੀਨੇ ਨੂੰ ਜ਼ਰੂਰ ਧਿਆਨ 'ਚ ਰੱਖਣਾ। ਇੱਥੇ ਫਰਕ ਕੀ ਆ? ਜਦੋਂ ਆਪਾਂ ਇਹਦੀਆਂ ਯੋਗਤਾਵਾਂ ਦੇਖਾਂਗੇ ਨਾ, ਤਾਂ ਉੱਥੇ ਇਹ ਦੇਖਾਂਗੇ ਆਪਾਂ ਕਿ ਵਿਧਾਨ ਸਭਾ ਦਾ ਜਿਹੜਾ ਵਿਧਾਨ ਮੰਡਲ ਦਾ ਮੈਂਬਰ ਹੋਣਾ ਜ਼ਰੂਰੀ ਹੈ ਸੀਐਮ ਨੂੰ। ਜੇਕਰ ਉਹ ਨਹੀਂਗਾ ਵਿਧਾਨ ਮੰਡਲ ਦਾ ਮੈਂਬਰ ਵੀ, ਕਿਸੇ ਵੀ ਸਦਨ ਦਾ ਜਾਂ ਸਭਾ ਦਾ ਜਾਂ ਪਰਿਸ਼ਦ ਦਾ ਵੀ ਮੈਂਬਰ ਨਹੀਂਗਾ, ਤਾਂ ਉਹਨੂੰ ਛੇ ਮਹੀਨਿਆਂ ਦੇ ਵਿੱਚ ਮੈਂਬਰ ਬਣਨਾ ਪਊਗਾ। ਉੱਥੇ ਆਪਾਂ ਇਹ ਦੇਖਾਂਗੇ। ਉਹ ਸਿਰਫ ਜਿਹੜੀਆਂ ਇਹਦੀਆਂ ਯੋਗਤਾਵਾਂ ਦੇ ਵਿੱਚ ਆ। ਤਾਂ ਜੇ ਮੰਨ ਲਓ ਵੀ ਇੱਥੇ ਇੱਥੇ ਇਹ ਚੀਜ਼ ਆ ਵੀ ਜਦੋਂ ਬਹੁਮਤ ਮਿਲੀ ਨਹੀਂ, ਇੱਥੇ ਯੋਗਤਾ ਵਾਲੀ ਚੀਜ਼ ਤਾਂ ਪਿੱਛੇ ਰਹਿ ਗਈ ਨਾ। ਯੋਗਤਾ ਤਾਂ ਉਹਨੂੰ ਵਿਧਾਨ ਸਭਾ ਦਾ ਮੈਂਬਰ ਬਣਨ ਵਾਸਤੇ ਹੋ ਗਈ, ਕਿਉਂਕਿ ਵਿਧਾਨ ਸਭਾ ਦੇ ਮੈਂਬਰ ਦੇ ਵਿੱਚੋਂ ਹੀ ਪ੍ਰਧਾਨ ਮੰਤਰੀ ਚੁ Mukh Mantri ਚੁਣਿਆ ਜਾਊਗਾ। ਤਾਂ ਇਹ ਚੀਜ਼ ਉਹ ਹੋ ਗਈ ਵੀ ਜਦੋਂ ਉਹ ਜਿਹੜਾ ਹੈਗਾ ਐਜ਼ ਅ ਮੈਂਬਰ ਦੇ ਤੌਰ ਤੇ ਉਹਨੇ ਚੋਣ ਲੜ ਲਈ, ਤੇ ਚੋਣ ਲੜਨ ਤੋਂ ਬਾਅਦ ਉਹਨੂੰ ਜਦੋਂ ਉਹਨੇ ਸੀਐਮ ਬਣਾਉਣਾ ਸੀ, ਉਦੋਂ ਬਾਅਦ ਦੀ ਗੱਲ ਹੈ ਇਹ ਵੀ ਇੱਕ ਮਹੀਨੇ ਦੇ ਅੰਦਰ ਉਹਨੂੰ ਵਿਸ਼ਵਾਸ ਪ੍ਰਾਪਤ ਕਰਨਾ ਪਊਗਾ, ਜੇਕਰ ਬਹੁਮਤ ਨਹੀਂ ਕਿਸੇ ਸਦਨ ਨੂੰ ਤਾਂ ਫੇਰ, ਠੀਕ ਹੈ ਨਾ। ਫਿਰ ਇਹਦੀਆਂ ਯੋਗਤਾਵਾਂ ਰਾਜੇ ਆਰਟੀਕਲ ਇੱਕ ਸੌ ਚੁਰਾਸੀ ਦਾ ਸਬ ਕਲੌਜ਼ ਆ ਚਾਰ, ਜਿਹਦੇ ਵਿੱਚ ਦੱਸੀਆਂ ਹੋਈਆਂ ਹੈਗੀਆਂ। ਭਾਰਤ ਦਾ ਨਾਗਰਿਕ ਮੇਨ, ਇਹ ਤਾਂ ਹੁੰਦੀਆਂ ਹੀ ਆ ਰਾਜੇ, ਪਾਗਲ ਜਾਂ ਦਿਵਾਲੀਆ ਨਾ ਹੋਵੇ, ਹਨਾ, ਵੀ ਇਹ ਵਾਲੀਆਂ ਤਾਂ ਸਾਰੀਆਂ ਕਾਮਨ ਹੁੰਦੀਆਂ, ਉਹ ਮੈਂ ਹਰੇਕ ਥਾਂ ਨਹੀਂ ਲਿਖਦੀ ਹੁੰਦੀ ਗੀ, ਕਿਉਂਕਿ ਉਹ ਹਰੇਕ ਬੱਚੇ ਨੂੰ ਪਤੀਆਂ ਪਤਾ ਹੀ ਹੁੰਦੀਆਂ ਤਕਰੀਬਨ, ਹਨਾ। ਇਹ ਉਮਰ ਦਾ ਫਰਕ ਹੁੰਦਾ, ਹਰ ਹਰ ਥਾਂ ਤੇ ਅਲੱਗ-ਅਲੱਗ ਹੁੰਦੀ ਹੈ, ਤੇ ਇੱਥੇ ਘੱਟੋ ਘੱਟ ਉਮਰ ਹੈ ਜਿਹੜੀ ਉਹ ਪੱਚੀ ਸਾਲ ਹੋਣੀ ਚਾਹੀਦੀ ਆ, ਪੱਚੋ ਨਹੀਂ ਪੱਚੀ ਸਾਲ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ। ਘੱਟ ਤੋਂ ਘੱਟ ਉਮਰ ਦਾ ਜਿਹੜਾ ਇਹ ਵੇਰਵਾ ਇਹ ਦੱਸਿਆ ਹੋਇਆ ਕਿ ਪੱਚੀ ਸਾਲ ਹੋਣੀ ਚਾਹੀਦੀ ਹੈ, ਪੱਚੀ ਸਾਲ ਤੋਂ ਪਲੱਸ ਕਿੰਨੀ ਵੀ ਹੋ ਸਕਦੀ ਹੈ। ਵਿਧਾਨ ਮੰਡਲ ਦੇ ਕਿਸੇ ਵੀ ਸਦਨ ਦਾ ਮੈਂਬਰ ਹੋਣਾ ਚਾਹੀਦਾ ਰਾਜੇ, ਜ਼ਰੂਰੀ ਹੈ ਉਹਦੇ ਵਾਸਤੇ ਵਿਧਾਨ ਮੰਡਲ ਦੇ ਕਿਸੇ ਵੀ ਸਦਨ ਦਾ ਮੈਂਬਰ। ਵਿਧਾਨ ਮੰਡਲ ਦੇ ਵਿੱਚ ਆਪਾਂ ਦੇਖਿਆ ਨਾ ਦੋ ਸਦਨ ਆ, ਤਾਂ ਇੱਥੇ ਧਿਆਨ 'ਚ ਰੱਖਣਾ, ਇੱਥੇ ਵਿਧਾਨ ਸਭਾ ਇਕੱਲਾ ਵੀ ਲਿਖਿਆ ਆ ਸਕਦਾ ਰਾਜੇ, ਵਿਧਾਨ ਸਭਾ ਦਾ ਮੈਂਬਰ ਹੋਣਾ ਚਾਹੀਦਾ, ਕਿਉਂਕਿ ਜਿਹੜੀ ਵਿਧਾਨ ਪਰਿਸ਼ਦ ਆ ਉਹ ਸਿਰਫ ਛੇ ਸਟੇਟਸ ਦੇ ਵਿੱਚ ਆ, ਜ਼ਿਆਦਾ ਫੇਮਸ ਜਿਹੜਾ ਸਦਨ ਆ ਉਹ ਵਿਧਾਨ ਸਭਾ ਹੈਗਾ, ਕਿਉਂਕਿ ਉਹ ਅਠਾਈ ਰਾਜਾਂ ਦੇ ਵਿੱਚ ਹੀ ਆ। ਤੇ ਜੇਕਰ ਉਹ ਕਿਸੇ ਸਦਨ ਦਾ ਮੈਂਬਰ ਨਹੀਂ ਗਾ ਰਾਜੇ, ਤਾਂ ਛੇ ਮਹੀਨਿਆਂ ਦੇ ਅੰਦਰ ਉਹਦੇ ਲਈ ਮੈਂਬਰ ਬਣਨਾ ਜ਼ਰੂਰੀ ਆ, ਠੀਕ ਹੈ ਨਾ। ਤਾਂ ਫਿਰ ਉਹ ਮੈਂਬਰ ਬਣਨ ਤੋਂ ਬਾਅਦ ਜਿਹੜਾ ਹੈਗਾ ਸੀਐਮ ਉਹ ਕਰ ਸਕਦਾ। ਕਾਰਜਕਾਲ ਰਾਜੇ ਇਹਦਾ ਨਿਸ਼ਚਿਤ ਨਹੀਂਗਾ, ਕੋਈ ਕਾਰਜਕਾਲ ਇਹਦਾ ਨਿਸ਼ਚਿਤ ਨਹੀਂ ਆਪਣੇ ਸੰਵਿਧਾਨ ਦੇ ਵਿੱਚ। ਸਮਾਨਿਆ ਰੂਪ ਦੇ ਵਿੱਚ ਪੰਜ ਸਾਲ ਹੁੰਦਾ। ਇੱਥੇ ਸ਼ਬਦ ਜਦੋਂ ਤੁਹਾਨੂੰ ਆਪਸ਼ਨ ਹੋਊਗੀ ਨਾ ਤਾਂ ਅਨਿਸ਼ਚਿਤ ਕਾਰਜਕਾਲ ਹੋਊਗਾ, ਇੱਕ ਪ੍ਰੋਪਰ ਸ਼ਬਦ ਇਹ ਅਨਿਸ਼ਚਿਤ ਲਿਖਿਆ ਹੋਇਆ ਹੋਊਗਾ ਉੱਥੇ, ਠੀਕ ਹੈ ਨਾ। ਤੇ ਵਿਵਹਾਰਿਕ ਤੌਰ ਤੇ ਕੀ ਹੁੰਦਾ ਰਾਜੇ ਕਿ Mukh Mantri ਦਾ ਕਾਰਜਕਾਲ ਆ ਜਿਹੜਾ ਉਹ ਵਿਧਾਨ ਸਭਾ ਦੇ ਕਾਰਜਕਾਲ ਦੇ ਨਾਲ ਨਾਲ ਚੱਲਦਾ, ਕਿਉਂਕਿ ਜਿੰਨਾ ਚਿਰ Mukh Mantri ਓਨਾ ਚਿਰ ਹੀ ਵਿਧਾਨ ਸਭਾ, ਜਦੋਂ Mukh Mantri ਨੇ ਅਸਤੀਫਾ ਦਿੱਤਾ ਤਾਂ ਸਾਰੀ ਜਿਹੜੀ ਵਿਧਾਨ ਸਭਾ ਜਿਹੜੀ ਉਹਦੀ ਸਰਕਾਰ ਹੁੰਦੀ ਹੈਗੀ ਉਹ ਜਿਹੜੀ ਉਹ ਖਤਮ ਹੋ ਜਾਂਦੀ ਹੈ ਨਾ। ਉਹਦੀ ਮੰਤਰੀ ਪਰਿਸ਼ਦ ਜਦੋਂ ਖਤਮ ਹੋ ਜਾਂਦੀ ਹੈ ਨਾਲ, ਤੇ ਫਿਰ ਵਿਧਾਨ ਸਭਾ ਦੇ ਵਿੱਚ ਉਨੇ ਮੰਤਰੀ ਹੀ ਹੁੰਦੇ ਆ ਰਾਜੇ ਤਕਰੀਬਨ। ਜਿਹੜਾ ਹੈਗਾ ਇਹ ਵਿਧਾਨ ਸਭਾ ਨਹੀਂ ਖਤਮ ਹੋ ਜਾਂਦੀ, ਉਹਦੀ ਜਿਹੜੀ ਮੰਤਰੀ ਪਰਿਸ਼ਦ ਆ ਉਹ ਖਤਮ ਹੋ ਜਾਂਦੀ ਹੈ, ਠੀਕ ਆ। ਇਹਦੇ ਵਿੱਚ ਤਾਂ ਰਾਜੇ ਫਿਰ ਵਿਰੋਧੀ ਧਿਰ ਵੀ ਆ ਜਾਂਦੀ ਹੈ ਨਾ। ਸੰਵਿਧਾਨ ਦੇ ਅਨੁਸਾਰ ਰਾਜੇ ਆਰਟੀਕਲ ਚੁਰਾਸੀ ਏ ਦੇ ਵਿੱਚ ਜਿਹੜੀ ਰਾਜਪਾਲ ਦੀ ਖੁਸ਼ੀ ਤੱਕ ਇਹ ਅਹੁਦੇ ਤੇ ਰਹਿ ਸਕਦਾ। ਰਾਜਪਾਲ ਦੀ ਖੁਸ਼ੀ ਤੱਕ ਮਤਲਬ ਕੀ ਹੈ ਰਾਜੇ? ਇਹ ਨਹੀਂ ਕਿ ਜਿੰਨਾ ਚਿਰ ਉਹ ਉਹਦੇ ਪਲੇਜ਼ਰ ਵੀ, ਯਾਨੀ ਕਿ ਜਿੰਨਾ ਟਾਈਮ ਉਹਦੀ ਚਾਪਲੂਸੀ ਕਰੀ ਜਾਊ ਓਨਾ ਟਾਈਮ। ਇੱਥੋਂ ਰਾਜਪਾਲ ਦੀ ਖੁਸ਼ੀ ਇਹ ਹੈ ਜਿੰਨਾ ਟਾਈਮ ਉਹਦੇ ਕੋਲੇ ਜਿਹੜੀ ਹੈਗੀ ਆ ਵਿਧਾਨ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਹੈਗੀ ਆ, ਓਨਾ ਟਾਈਮ ਜਿਹੜਾ ਹੈਗਾ ਉਹ ਆਪਣੇ ਅਹੁਦੇ ਤੇ ਰਹਿ ਸਕਦਾ। ਸਾਰਾ ਮੇਨ ਮੁੱਦਾ ਕੀ ਆ? ਬਹੁਮਤ ਦਾ। ਸਹੁੰ ਰਾਜੇ ਆਰਟੀਕਲ ਇੱਕ ਸੌ ਚੁਰਾਸੀ ਤਿੰਨ ਦੇ ਵਿੱਚ ਦਿੱਤੀ ਹੋਈ ਆ। ਕੌਣ ਚੁਕਾਉਂਦਾ? ਰਾਜਪਾਲ ਚੁਕਾਉਂਦਾ। ਤੇ ਇਹਦਾ ਸਰੂਪ ਜਿਹੜਾ ਹੈਗਾ ਅਨੁਸੂਚੀ ਤਿੰਨ ਦੇ ਵਿੱਚ ਹੈ। ਮੈਂ ਤੁਹਾਨੂੰ ਬਹੁਤ ਵਾਰੀ ਡਿਸਕਸ ਕਰਤਾ ਵੀ ਸਰੂਪ ਕੀ ਹੁੰਦਾ। ਆਰਟੀਕਲ ਇੱਕ ਸੌ ਚੁਰਾਸੀ ਬਈ ਇੱਕ ਸੌ ਚੁਰੰਜਾ ਦੇ ਵਿੱਚ ਕੀ ਆ ਕਿ ਵੇਤਨ ਤੇ ਭੱਤੇ, ਜਿਹੜੀ ਇਹਨੂੰ ਤਨਖਾਹ ਦਿੱਤੀ ਜਾਂਦੀ ਆ ਤੇ ਜਿਹੜੇ ਹੋਰ ਵੀ, ਯਾਨੀ ਕਿ ਤਨਖਾਹ ਤੋਂ ਇਲਾਵਾ ਜਿਹੜਾ ਹੋਰ ਦਿੱਤਾ ਜਾਂਦਾ, ਰਹਿਣ ਲਈ ਮਕਾਨ ਵਗੈਰਾ ਜਾਂ ਕੁਛ ਜਿਹੜਾ ਦਿੱਤਾ ਜਾਂਦਾ, ਤਾਂ ਉਹ ਕਿੱਥੋਂ ਹੁੰਦਾ ਗਾ? ਰਾਜ ਵਿਧਾਨ ਮੰਡਲ ਆ ਜਿਹੜਾ ਉਹ ਤੈਅ ਕਰਦੀ ਹੈ। ਜਿਹੜੀ ਰਾਜ ਦੀ ਵਿਧਾਨ ਮੰਡਲ ਹੁੰਦੀ ਹੈ, ਜਿਹਦੇ ਵਿੱਚ ਵਿਧਾਨ ਸਭਾ ਤੇ ਵਿਧਾਨ ਪਰਿਸ਼ਦ ਦੋ ਸਦਨ ਹੁੰਦੇ ਆ ਤੇ ਰਾਜਪਾਲ ਜਿਹੜਾ ਹੈਗਾ ਵੀ, ਯਾਨੀ ਕਿ ਤਿੰਨ ਆਰਗਨ ਹੁੰਦੇ ਆ ਤੇ ਦੋ ਸਦਨ ਹੁੰਦੇ ਆ, ਉਹ ਤੈਅ ਕਰਦੇ ਆ। ਫਿਰ ਇਹਦੇ ਫੰਕਸ਼ਨਸ ਤੇ ਪਾਵਰਸ ਆ ਰਾਜੇ ਕੀ ਕੀ ਹੋਣਗੇ? ਮੰਤਰੀ ਪਰਿਸ਼ਦ ਦਾ ਹੈੱਡ ਹੁੰਦਾ ਰਾਜੇ, ਉਹ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ ਜਿਹੜੀ ਸਟੇਟ ਲੈਵਲ ਤੇ ਮੰਤਰੀ ਪਰਿਸ਼ਦ ਹੁੰਦੀ ਹੈ, ਉਹਦਾ ਹੈੱਡ ਆ ਜਿਹੜਾ ਉਹ ਸੀਐਮ ਹੁੰਦਾ ਤੇ ਜਿਹੜੀ ਸੈਂਟਰ ਲੈਵਲ ਤੇ ਮੰਤਰੀ ਪਰਿਸ਼ਦ ਹੁੰਦੀ ਹੈ, ਉਹਦਾ ਹੈੱਡ ਆ ਜਿਹੜਾ ਉਹ ਪੀਐਮ ਹੁੰਦਾ। ਮੰਤਰੀ ਪਰਿਸ਼ਦ ਦਾ ਹੈੱਡ ਹੋਣ ਦੇ ਨਾਤੇ ਰਾਜੇ ਇਹ ਸਾਰੇ ਕੰਮ ਕਰਦਾ, ਜਿਵੇਂ ਮੰਤਰੀਆਂ ਜਿਵੇਂ ਮੰਤਰੀਆਂ ਦੇ ਵਿੱਚ ਅਨੁਸ਼ਾਸਨ ਨੂੰ ਬਣਾ ਕੇ ਰੱਖਣਾ ਵੀ ਉਹ ਟਾਈਮ ਟੂ ਟਾਈਮ ਜਿਹੜਾ ਹੈਗਾ ਸਦਨ ਦੇ ਵਿੱਚ ਪਹੁੰਚਣ, ਹਨਾ, ਜਾਂ ਉਹਨਾਂ ਦੇ ਵਿੱਚ ਏਕਤਾ ਨੂੰ ਬਣਾ ਕੇ ਰੱਖਣਾ। ਜਿਵੇਂ ਮੰਨ ਲਓ ਸਿੱਖਿਆ ਵਿਭਾਗ ਵਾਲਾ ਮੰਤਰੀ ਹੈ ਜਾਂ ਸਿਹਤ ਵਿਭਾਗ ਵਾਲਾ ਮੰਤਰੀ, ਦੋਨਾਂ ਦੇ ਆਪਸ ਦੇ ਵਿੱਚ ਵਿਚਾਰ ਨਹੀਂ ਰਲਦੇਗੇ ਤੇ ਉਹਨਾਂ ਦੇ ਵਿੱਚ ਕੋਈ ਅਣਬਣ ਹੁੰਦੀ ਹੈ, ਯਾਨੀ ਕਿ ਉਹਨਾਂ ਦੇ ਵਿੱਚ ਏਕਤਾ ਨੂੰ ਬਣਾ ਕੇ ਰੱਖਣਾ। ਫਿਰ ਜਿਹੜੀਆਂ ਕੈਬਨਿਟ ਦੀਆਂ ਮੀਟਿੰਗਸ ਹੁੰਦੀਆਂ, ਉਹਨਾਂ ਨੂੰ, ਹਨਾ, ਧਿਆਨ 'ਚ ਰੱਖਣਾ। ਇਹ ਸਾਰੇ ਜਿਹੜੇ ਕਾਰਜ ਹੈਗੇ ਉਹ ਐਜ਼ ਅ ਮੰਤਰੀ ਪਰਿਸ਼ਦ ਦਾ ਹੈੱਡ ਹੋਣ ਦੇ ਨਾਤੇ ਕੌਣ ਕਰਦਾ? ਸੀਐਮ ਕਰਦਾ। ਰਾਜਪਾਲ ਨੂੰ ਆਪਣੀਆਂ ਕਾਰਵਾਈਆਂ ਬਾਰੇ ਜਿਹੜਾ ਜਾਣਕਾਰੀ ਦੇਣਾ ਡਿਊਟੀ ਆ, ਵੀ ਆਪਣੀਆਂ ਕਾਰਵਾਈਆਂ ਮਤਲਬ ਵੀ ਉਹ ਕੀ ਕੀ ਕੰਮ ਕਰਨਗੇ। ਜਿਵੇਂ ਮੰਨ ਲਓ ਨਵੀਂ ਸਰਕਾਰ ਬਣੀ ਹੈ, ਸੀਐਮ ਬਣਿਆ, ਤਾਂ ਉਹਨੇ ਉਹਨਾਂ ਦੀਆਂ ਕੀ ਕੀ ਯੋਜਨਾਵਾਂ ਆਈਆਂ ਸਟੇਟ ਨੂੰ ਚਲਾਉਣ ਵਾਸਤੇ, ਵੀ ਕੀ ਕੀ ਯੋਜਨਾਵਾਂ, ਕਿਹੜੇ ਕਿਹੜੇ ਕਾਰਜ ਕਰੂਗੀ ਉਹ ਜਿਹੜੀਆਂ ਪੰਜ ਸਾਲ ਉਹਨਾਂ ਨੇ ਸ਼ਾਸਨ ਕਰਨਾ, ਜਾਂ ਕੀ ਬਿੱਲ ਲੈ ਕੇ ਆਊਗੀ ਉਹ, ਕਿਹੜੇ ਨਵੇਂ ਬਿੱਲ ਲੈ ਕੇ ਆਊਗੀ, ਕਿਹੜੇ ਕਾਨੂੰਨ ਬਣਾਊਗੀ। ਇਹਨਾਂ ਸਾਰੀਆਂ ਯੋਜਨਾਵਾਂ ਬਾਰੇ ਜਾਣਕਾਰੀ ਦੇਣਾ ਜਿਹੜਾ ਹੈਗਾ ਉਹਦੀ ਡਿਊਟੀ ਹੈਗੀ ਵੀ ਉਹਨੇ ਰਾਜਪਾਲ ਨੂੰ ਦੱਸਣਾ ਹੀ ਦੱਸਣਾ। ਫਿਰ ਰਾਜੇ ਇੱਕ ਕੜੀ ਦਾ ਕੰਮ ਕਰਦਾ ਹੈਗਾ। ਕੜੀ ਦਾ ਕੰਮ ਕਰਦਾ ਕਿਹਦੇ ਵਿਚਕਾਰ? ਰਾਜਪਾਲ ਦੇ ਵਿਚਕਾਰ ਤੇ ਮੰਤਰੀ ਪਰਿਸ਼ਦ ਦੇ ਵਿਚਕਾਰ, ਕਿਉਂਕਿ ਮੰਤਰੀ ਪਰਿਸ਼ਦ ਦੇ ਵਿੱਚੋਂ ਰਾਜੇ ਇਕੱਲਾ ਇਕੱਲਾ ਵਿਅਕਤੀ ਆ ਕੇ ਜਿਹੜਾ ਹੈਗਾ ਰਾਜਪਾਲ ਦੇ ਨਾਲ ਨਹੀਂ ਪਰਸਨਲੀ ਤੌਰ ਤੇ ਨਹੀਂ ਮਿਲ ਸਕਦਾ, ਕਿਸੇ ਵੀ ਕਾਨੂੰਨ ਦੇ ਨਾਲ ਸੰਬੰਧਿਤ, ਬਿੱਲ ਦੇ ਨਾਲ ਸੰਬੰਧਿਤ ਵਿਚਾਰ ਵਟਾਂਦਰਾ ਨਹੀਂ ਕਰ ਸਕਦਾ। ਉਹਨਾਂ ਦੇ ਜਿਹੜੇ ਸਮੁੱਚੇ ਵਿਚਾਰ ਹੁੰਦੇ ਆ, ਉਹਨਾਂ ਨੂੰ ਜਿਹੜਾ ਰਾਜਪਾਲ ਤੱਕ ਪਹੁੰਚਾਉਣ ਦਾ ਕੰਮ ਕੌਣ ਕਰਦਾ? Mukh Mantri ਕਰਦਾ, ਕਿਉਂਕਿ ਆਮ ਤੌਰ ਤੇ ਜਿਹੜੀ ਮੀਟਿੰਗਸ ਹੁੰਦੀ ਆ, ਉਹ Mukh Mantri ਦੀ ਜਿਹੜੀ ਹੈਗੀ ਆ ਰਾਜਪਾਲ ਦੇ ਨਾਲ ਹੁੰਦੀ ਆ। ਮੰਤਰੀਆਂ ਦੀ ਨਿਯੁਕਤੀ ਸੰਬੰਧੀ ਸਲਾਹ ਰਾਜੇ ਆਪਾਂ ਨੂੰ ਜਿਵੇਂ ਪਤਾ ਹੈਗਾ ਕਿ ਜਿਹੜੀ ਰਾਜਪਾਲ ਹੈਗਾ ਉਹ Mukh Mantri ਦੀ ਨਿਯੁਕਤੀ ਵੀ ਉਹ ਕਰਦਾ ਸੀਐਮ ਦੀ, ਤੇ ਸੀਐਮ ਦੇ ਇਲਾਵਾ ਜਿਹੜੀ ਸੀਐਮ ਦੀ ਮੰਤਰੀ ਪਰਿਸ਼ਦ ਹੁੰਦੀ ਹੈ, ਉਹਦੇ ਵਿੱਚ ਜਿਹੜੀ ਜਿੰਨੇ ਵੀ ਮੰਤਰੀ ਹੁੰਦੇ ਆ, ਕਿਉਂਕਿ ਆਪਾਂ ਨੂੰ ਪਤਾ ਪੰਦਰਾਂ ਪਰਸੈਂਟ ਟੋਟਲ ਵਿਧਾਨ ਸਭਾ ਦੇ ਵਿੱਚੋਂ ਸਿਰਫ ਪੰਦਰਾਂ ਪਰਸੈਂਟ ਆ ਜਿਹੜੇ ਹੈਗੇ ਆ ਪਾਰਟੀ ਦੇ ਵਿੱਚੋਂ ਜਿਹੜੇ ਉਹ ਮੰਤਰੀ ਬਣ ਸਕਦੇ ਆ, ਬਾਕੀ ਜਿਹੜੇ ਉਹ ਸਦਨ ਦੇ ਮੈਂਬਰ ਹੁੰਦੇ ਆ ਰਾਜੇ, ਸਾਰੇ ਮੰਤਰੀ ਨਹੀਂ ਹੁੰਦੇਗੇ, ਪੰਦਰਾਂ ਪਰਸੈਂਟ ਹੀ ਸਿਰਫ ਜਿਹੜੇ ਉਹ ਮੰਤਰੀ ਬਣ ਸਕਦੇ ਆ। ਤਾਂ ਉਹ ਸਲਾਹ ਦੇਊਗਾ ਸੀਐਮ ਜਿਹੜਾ ਹੈਗਾ ਰਾਜਪਾਲ ਨੂੰ ਕਿ ਤੁਸੀਂ ਇਸ ਮੰਤਰੀ ਬੰਦੇ ਨੂੰ ਜਿਹੜਾ ਹੈਗਾ ਇਹ ਮੰਤਰੀ ਬਣਾ ਸਕਦੇ ਆ, ਇਸ ਬੰਦੇ ਨੂੰ ਮੰਤਰੀ ਬਣਾ ਸਕਦੇ ਆ, ਵੀ ਸਾਰਿਆਂ ਨੂੰ ਜਿਹੜਾ ਆਪਾਂ ਨਹੀਂ ਬਣਾ ਸਕਦੇ। ਤਾਂ ਉਹ ਮੰਤਰੀਆਂ ਦੀ ਨਿਯੁਕਤੀ ਸੰਬੰਧੀ ਸਲਾਹ ਜਿਹੜੀ ਉਹ ਕੌਣ ਦੇਊਗਾ? ਸੀਐਮ ਦੇਊਗਾ। ਮਹਿਕਮਿਆਂ ਦੀ ਵੰਡ ਰਾਜੇ, ਫਿਰ ਜਦੋਂ ਉਹ ਮੰਤਰੀ ਬਣ ਗਏ ਤਾਂ ਉਹਨਾਂ ਮੰਤਰੀਆਂ ਦੇ ਵਿੱਚੋਂ ਕਿਹਨੂੰ ਜਿਹੜਾ ਸਿੱਖਿਆ ਮੰਤਰੀ ਦਾ ਅਹੁਦਾ ਬਣਾਉਣਾ, ਕਿਹਨੂੰ ਜਿਹੜਾ ਸਿਹਤ ਮੰਤਰੀ ਵਾਲਾ ਅਹੁਦਾ ਦੇਣਾ, ਹਨਾ। ਤਾਂ ਇਸ ਤਰ੍ਹਾਂ ਜਿਹੜੀ ਮਹਿਕਮਿਆਂ ਦੀ ਵੰਡ ਆ, ਉਹ ਵੀ ਕੌਣ ਕਰੂਗਾ? ਸੀਐਮ ਦੁਆਰਾ ਕੀਤੀ ਜਾਊਗੀ। ਮੰਤਰੀ ਪਰਿਸ਼ਦ ਦਾ ਪੁਨਰਗਠਨ, ਜੇਕਰ ਰਾਜੇ ਉਹਨੂੰ ਲੱਗਦਾ ਕਿ ਕੋਈ ਵੀ ਮੰਤਰੀ ਜਿਹੜਾ ਆਪਣਾ ਕਾਰਜ ਸਹੀ ਢੰਗ ਨਾਲ ਨਹੀਂ ਕਰ ਰਿਹਾ, ਜਿਵੇਂ ਮੰਨ ਲਓ ਹੁਣ ਆਪਣੀ ਸਿੱਖਿਆ ਮੰਤਰੀ ਉਹ ਸਹੀ ਢੰਗ ਨਾਲ ਕਾਰਜ ਨਹੀਂ ਕਰ ਰਹੇ, ਤਾਂ ਜਿਹੜਾ ਭਗਵੰਤ ਮਾਨ ਹੈਗਾ ਉਹ ਉਹਨੂੰ ਜਿਹੜਾ ਹੈਗਾ ਉਸ ਅਹੁਦੇ ਤੋਂ ਹਟਾ ਕੇ ਉਹਦੀ ਥਾਂ ਤੇ ਹੋਰ ਜਿਹੜਾ ਹੈਗਾ ਉਹਦੀ ਨਿਯੁਕਤੀ ਕੀਤੀ ਜਾ ਸਕਦੀ ਹੈ। ਤੇ ਇਸ ਤਰ੍ਹਾਂ ਉਹ ਪੁਨਰਗਠਨ ਜਿਹੜਾ ਮੰਤਰੀ ਪਰਿਸ਼ਦ ਦੇ ਵਿੱਚ ਕਰ ਸਕਦਾ, ਯਾਨੀ ਕਿ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਆ ਜਾਂ ਉਹਨਾਂ ਦੇ ਅਹੁਦੇ ਜਿਹੜੇ ਉਹਨਾਂ ਨੂੰ ਬਦਲ ਸਕਦਾ। ਮੁਖੀ ਹੁੰਦਾ ਰਾਜੇ ਇਹ ਜਿਹੜਾ ਸੀਐਮ ਹੁੰਦਾ ਕਿਹਦਾ ਕਿਹਦਾ ਸਰਕਾਰ ਦਾ ਮੁਖੀ ਹੁੰਦਾ ਰਾਜੇ, ਸਟੇਟ ਲੈਵਲ ਤੇ ਜਿਹੜੀ ਗਵਰਨਮੈਂਟ ਹੁੰਦੀ ਉਹਦਾ ਮੁਖੀ ਹੁੰਦਾ, ਰਾਜ ਯੋਜਨਾ ਬੋਰਡ ਦਾ ਮੁਖੀ ਹੁੰਦਾ, ਸਲਾਹਕਾਰੀ ਸਮਿਤੀ ਦਾ ਮੁਖੀ ਹੁੰਦਾ, ਠੀਕ ਆ। ਫਿਰ ਰਾਜਪਾਲ ਦਾ ਮੁੱਖ ਸਲਾਹਕਾਰ ਹੁੰਦਾ ਰਾਜੇ। ਸਲਾਹਕਾਰ ਕਿਵੇਂ ਹੁੰਦਾ? ਕਿਉਂਕਿ ਰਾਜਪਾਲ ਨੇ ਜਿਹੜੀਆਂ ਨਿਯੁਕਤੀਆਂ ਕਰਨੀਆਂ ਹੁੰਦੀਆਂ, ਜਿਹੜੀਆਂ ਫੇਮਸ ਫੇਮਸ ਰਾਜੇ ਨਿਯੁਕਤੀਆਂ ਜਿਵੇਂ ਉਹ ਕਰਦਾ ਗਾ, ਐਡਵੋਕੇਟ ਜਨਰਲ ਦੀ ਨਿਯੁਕਤੀ ਕਰਦਾ ਜਾਂ ਕੋਈ ਵੀ ਜਿਵੇਂ ਨਿਯੁਕਤੀਆਂ ਹੁੰਦੀਆਂ ਜਿਹੜੀਆਂ ਉਹਦੇ ਵਾਈਸ ਚਾਂਸਲਰ ਹੁੰਦੇ ਆ, ਜਿਹੜੇ ਜਿਵੇਂ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਹੁੰਦੇ ਉਹਨਾਂ ਦੀ ਨਿਯੁਕਤੀ ਕਰਨੀ, ਉਹ ਸਾਰੇ ਜਿਹੜੇ ਕਾਰਜ ਰਾਜਪਾਲ ਦੁਆਰਾ ਕੀਤੇ ਜਾਂਦੇ ਆ ਤੇ ਉਹਨਾਂ ਉਹ ਸਲਾਹ ਜਿਹੜੀ ਹੈਗੀ ਆ ਉਹਨਾਂ ਦੇ ਵਿੱਚ ਸੀਐਮ ਦੀ ਲੈਂਦਾ। ਫਿਰ ਰਾਜੇ ਕੁਝ ਫੈਕਟਸ ਆ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣ ਜਾਂਦੇ ਹੁੰਦੇ ਆ। ਇੱਥੋਂ ਤੱਕ ਆਪਣਾ ਇਹ ਟੌਪਿਕ ਕਵਰ ਹੋ ਗਿਆ ਰਾਜੇ, ਕਿਉਂਕਿ ਇਹਦੇ ਵਿੱਚੋਂ ਜ਼ਿਆਦਾ ਨਹੀਂ ਹੁੰਦਾ। ਇੱਕ ਤਾਂ ਨਿਯੁਕਤੀ ਦੇ ਵਿੱਚੋਂ ਕੁਝ ਕੁਐਸਚਨ ਰਾਜੇ ਉਹਨਾਂ ਨੇ ਇੱਥੋਂ ਹੀ ਫੋਲਡ ਕਰਨੇ ਹੁੰਦੇ ਆ, ਜਿਹੜੀ ਇਹ ਸ਼ਬਦ ਆ ਇਹਨਾਂ ਨੂੰ ਗੋਲ-ਮੋਲ ਕਰਕੇ ਪਾਉਣਾ ਹੁੰਦਾ, ਠੀਕ ਆ। ਆਪਾਂ ਨੂੰ ਲੱਗਦਾ ਹੁੰਦਾ ਕਿ ਆਊਟ ਆਫ ਸਿਲੇਬਸ ਆ ਗਈ, ਤਾਂ ਨਹੀਂ, ਉਹ ਇਹਨਾਂ ਦੇ ਵਿੱਚੋਂ ਹੀ ਹੁੰਦੇ ਆ ਵਰਡਸ ਜਿਹੜੇ, ਉਹਨਾਂ ਨੂੰ ਧਿਆਨ 'ਚ ਰੱਖਣਾ ਆਪਾਂ। ਉਹਦੇ ਨਾਲ ਸੰਬੰਧਿਤ ਆਪਾਂ ਸਾਰਾ ਦੇਖ ਲਿਆ ਕਿ ਉਹਦੀ ਨਿਯੁਕਤੀ ਕਿਵੇਂ ਹੁੰਦੀ ਆ, ਉਹਦੀਆਂ ਯੋਗਤਾਵਾਂ ਕੀ ਆ, ਉਹਨੂੰ ਸਹੁੰ ਕੌਣ ਚੁਕਾਉਂਦਾ, ਉਹਦਾ ਕਾਰਜਕਾਲ ਕਿੰਨਾ, ਫਿਰ ਵੇਤਨ ਤੇ ਭੱਤੇ, ਫਿਰ ਉਹਦੇ ਫੰਕਸ਼ਨਸ ਐਂਡ ਪਾਵਰਸ ਆਪਾਂ ਸਾਰਾ ਨੋਟ ਕਰ ਲਿਆ। ਫਿਰ ਇਹ ਕੁਝ ਫੈਕਟ ਆ ਰਾਜੇ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣਦੇ ਹੁੰਦੇ ਆ, ਜਿਵੇਂ ਪੰਜਾਬ ਦੇ ਪਹਿਲੇ Mukh Mantri ਕੌਣ ਸੀਗੇ? ਗੋਪੀ ਚੰਦ ਭਾਰਗਵ ਪੰਜਾਬ ਦੇ ਜਿਹੜੇ ਪਹਿਲੇ Mukh Mantri ਸੀ। ਫਿਰ ਰਾਜੇ ਨਵੇਂ ਪੰਜਾਬ ਦੇ ਜਿਹੜੇ ਪਹਿਲੇ Mukh Mantri ਸੀ, ਨਵੇਂ ਪੰਜਾਬ ਤੋਂ ਭਾਵ ਰਾਜੇ ਜਦੋਂ ਜਿਹੜਾ ਹੈਗਾ ਉੱਨੀ ਸੌ ਛਿਆਹਠ ਦੇ ਵਿੱਚ ਵੰਡ ਹੋ ਗਈ ਸੀਗੀ ਹਰਿਆਣਾ, ਉਦੋਂ ਪੰਜਾਬ ਨੂੰ ਜਿਹੜਾ ਅਲੱਗ ਕੀਤਾ ਗਿਆ ਸੀ, ਤਾਂ ਉਸ ਪੰਜਾਬ ਦੀ ਗੱਲ ਹੋ ਰਹੀ ਹੈ ਇੱਥੇ। ਉਹਦੇ Mukh Mantri ਕੌਣ ਸੀ? ਗਿਆਨੀ ਗੁਰਮੁਖ ਸਿੰਘ ਮੁਸਾਫਿਰ ਸੀਗੇ। ਤੇ ਇੱਥੇ ਧਿਆਨ 'ਚ ਰੱਖਣਾ, ਜਿਹੜੇ Mukh Mantri ਉਹ ਗੋਪੀ ਚੰਦ ਭਾਰਗਵ ਭਾਰਗਵ ਆ, ਤੇ ਜੇ ਇੱਥੇ ਗਵਰਨਰ ਪੁੱਛ ਲਿਆ ਨਾ, ਇੱਥੇ ਨਾਲ ਨੋਟ ਕਰ ਲਈਦਾ ਹੁੰਦਾ ਰਾਜੇ, ਫਿਰ ਧਿਆਨ 'ਚ ਰਹਿੰਦਾ, ਕਿਉਂਕਿ ਜਦੋਂ ਆਪਾਂ ਵਾਰੀ-ਵਾਰੀ ਉਹ ਚੀਜ਼ਾਂ ਜਿਹੜੀਆਂ ਰਿਪੀਟ ਕਰਦੇ ਆ ਨਾ, ਤਾਂ ਉਹ ਆਪਾਂ ਫਿਰ ਭੁੱਲਦੇ ਨਹੀਂ। ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ ਸੀਗੇ, ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ ਸੀਗੇ, ਠੀਕ ਆ। ਤੇ ਜਿਹੜੇ ਨਵੇਂ ਪੰਜਾਬ ਦੇ ਵਿੱਚ ਪਹਿਲੇ ਗਵਰਨਰ ਬਣਨਗੇ ਰਾਜੇ, Mukh Mantri ਤਾਂ ਮੈਂ ਤੁਹਾਨੂੰ ਇਹ ਦੱਸਤਾ ਕਿ ਗੁਰਮੁਖ ਸਿੰਘ ਮੁਸਾਫਿਰ ਸੀਗੇ, ਤੇ ਉਹ ਸੀਗੇ ਧਰਮਵੀਰ, ਧਰਮਵੀਰ, ਠੀਕ ਹੈ ਨਾ। ਫਿਰ ਰਾਜੇ ਪੈਪਸੂ ਦਾ ਪਹਿਲਾ Mukh Mantri, ਪੈਪਸੂ ਇੱਕ ਜਿਹੜੀ ਰਾਜਨੀਤਿਕ ਸੀਗਾ, ਰਾਜਨੀਤਿਕ ਇਕਾਈ ਸੀ ਰਾਜੇ ਇਹ ਪੈਪਸੂ ਇੱਕ ਰਾਜਨੀਤਿਕ ਇਕਾਈ ਸੀਗੀ, ਜਿਹਦਾ ਜਿਹੜਾ ਗਠਨ ਆ ਉਹ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਕੀਤਾ ਗਿਆ ਸੀ ਰਾਜੇ। ਤਾਂ ਇਹਦੇ ਵਿੱਚ ਕੀ ਸੀ ਰਾਜੇ? ਅੱਠ ਦੇਸੀ ਰਿਆਸਤਾਂ ਸੀਗੀਆਂ, ਜਿਵੇਂ ਪਟਿਆਲਾ, ਪਟਿਆਲਾ, ਨਾਭਾ, ਜੀਂਦ, ਕਪੂਰਥਲਾ, ਮਲੇਰਕੋਟਲਾ, ਆਪਣਾ ਫਰੀਦਕੋਟ, ਕੈਥਲ, ਨਾਰਾਇਣਗੜ੍ਹ। ਤਾਂ ਇਹ ਅੱਠ ਰਿਆਸਤਾਂ ਸੀਗੀਆਂ ਰਾਜੇ, ਜਿਹਦਾ ਜਿਹੜਾ ਹੈਗਾ ਜਿਹੜਾ ਪ੍ਰਮੁੱਖ ਸੀ ਰਾਜੇ, ਜਿਹੜਾ ਪ੍ਰਮੁੱਖ ਰਾਜਾ ਜੇ ਪੁੱਛ ਲੈਣ ਤਾਂ ਯਾਦਵਿੰਦਰ ਸੀ, ਤੇ ਜਿਹੜੇ ਪਹਿਲੇ Mukh Mantri ਸੀ ਤਾਂ ਗਿਆਨ ਸਿੰਘ ਰਾੜੇਵਾਲਾ ਸੀਗਾ, ਠੀਕ ਹੈ ਨਾ, ਪੈਪਸੂ ਦੇ। ਫਿਰ ਰਾਜੇ ਰਾਜ ਵਿਧਾਨ ਪਰਿਸ਼ਦ ਦਾ ਮੈਂਬਰ ਹੁੰਦੇ ਹੋਏ ਜੋ ਸਭਾ ਦਾ ਵਿਧਾਨ ਸਭਾ ਜੋ ਸਭ ਤੋਂ ਪਹਿਲਾਂ ਪੰਜਾਬ ਦਾ Mukh Mantri ਬਣਿਆ ਸੀ, ਯਾਨੀ ਕਿ ਆਮ ਟੋਟਲੀ ਹੁੰਦਾ ਕੀ ਆ, ਵਿਧਾਨ ਪਰਿਸ਼ਦ ਦੇ ਵਿੱਚੋਂ ਜਿਹੜਾ ਹੈਗਾ, ਵਿਧਾਨ ਸਭਾ ਦੇ ਵਿੱਚੋਂ ਜਿਹੜਾ ਹੈਗਾ ਸੀਐਮ ਦੀ ਚੋਣ ਕੀਤੀ ਜਾਂਦੀ ਆ। ਤਾਂ ਉਹ ਆਪਣੀ ਜਿਹੜੀ ਵਿਧਾਨ ਪਰਿਸ਼ਦ ਆ ਉਹ ਉੱਨੀ ਸੌ ਉਣਾਸੀ ਦੇ ਵਿੱਚ ਸੀਗੀ ਰਾਜੇ, ਉਸ ਤੋਂ ਬਾਅਦ ਇਹਨੂੰ ਖਤਮ ਕਰ ਦਿੱਤਾ ਗਿਆ। ਤਾਂ ਜਿਹੜੇ ਪਹਿਲੇ ਸੀਗੇ ਆਪਣੇ ਵਿਧਾਨ ਪਰਿਸ਼ਦ ਦੇ ਤੋਂ ਸਦਨ ਦੇ ਵਿੱਚੋਂ ਜਿਹੜੇ Mukh Mantri ਚੁਣੇ ਗਏ ਤਾਂ ਉਹ ਕੌਣ ਸੀਗੇ? ਗਿਆਨੀ ਗੁਰਮੁਖ ਸਿੰਘ ਮੁਸਾਫਿਰ ਸੀਗੇ। ਪੰਜਾਬ ਦਾ ਪਹਿਲਾ ਸਿੱਖ Mukh Mantri ਕੌਣ ਸੀ ਰਾਜੇ? ਪ੍ਰਤਾਪ ਸਿੰਘ ਕੈਰੋਂ ਸੀਗਾ। ਪ੍ਰਕਾਸ਼ ਸਿੰਘ ਬਾਦਲ, ਇਹਦੇ ਨਾਲ ਰਿਲੇਟਡ ਆਪਾਂ ਸਾਰੇ ਫੈਕਟ ਇੱਥੇ ਇਕੱਠੇ ਕਰ ਲੈਂਦੇ ਆ, ਕਿਉਂਕਿ ਇਹ ਪੰਜਵੇਂ Mukh Mantri ਸੀ ਰਾਜੇ। ਸਭ ਤੋਂ ਛੋਟੀ ਉਮਰ ਦੇ ਵਿੱਚ ਪੰਜਾਬ ਦੇ Mukh Mantri ਬਣੇ ਸੀਗੇ। ਜਦੋਂ ਇਹ ਪਹਿਲੀ ਵਾਰ ਬਣੇ ਸੀ ਤਾਂ ਇਹਨਾਂ ਦੀ ਉਮਰ ਤਰਤਾਲੀ ਇਅਰਸ ਸੀਗੀ। ਸਭ ਤੋਂ ਵੱਡੀ ਉਮਰ ਦੇ ਵਿੱਚ ਵੀ ਇਹੀ ਬਣੇ ਸੀ ਰਾਜੇ। ਫਿਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਾਰ ਵੀ ਇਹੀ Mukh Mantri ਬਣੇ ਆ ਤੇ ਸਭ ਤੋਂ ਲੰਮਾ ਕਾਰਜਕਾਲ ਵੀ ਇਹਨਾਂ ਦਾ। ਜਿੰਨੇ ਵੀ ਇਹਦੇ ਨਾਲ ਸੰਬੰਧਿਤ ਫੈਕਟ ਸੀ ਉਹ ਸਾਰੇ ਇੱਥੇ ਆਪਾਂ ਨੋਟ ਕਰ ਲਿਆ। ਕਿੰਨਵੇਂ Mukh Mantri ਸੀ? ਪੰਜਵੇਂ ਸੀ। ਛੋਟੀ ਉਮਰ 'ਚ ਵੀ ਇਹ ਬਣੇ, ਵੱਡੀ 'ਚ ਵੀ ਇਹ ਬਣੇ, ਵੱਧ ਵਾਰ ਬਣੇ। ਵੱਧ ਵਾਰ ਬਣਨ ਕਰਕੇ ਇਹਨਾਂ ਦਾ ਕਾਰਜਕਾਲ ਵੀ ਫਿਰ ਕੀ ਹੋ ਗਿਆ? ਲੰਮਾ ਹੋ ਗਿਆ। ਤਾਂ ਪਹਿਲੀ Mukh Mantri ਰਾਜੇ ਜਿਹੜੀ ਮਹਿਲਾ ਸੀਗੀ ਉਹ ਦੱਸਣਾ ਪੰਜਾਬ ਦੀ। ਪੰਜਾਬ ਦੀ ਪਹਿਲੀ ਮਹਿਲਾ Mukh Mantri ਕੌਣ ਸੀ? ਰਜਿੰਦਰ ਕੌਰ ਭੱਠਲ ਸੀ ਰਾਜੇ, ਜਿਹਦਾ ਕਾਰਜਕਾਲ ਸਭ ਤੋਂ ਛੋਟਾ ਸੀ, ਠੀਕ ਹੈ ਨਾ, ਸਿਰਫ ਬਿਆਸੀ ਡੇਜ਼ ਤੱਕ ਜਿਹੜਾ ਇਹ ਪੰਜਾਬ ਦੀ Mukh Mantri ਬਣੀ ਸੀਗੀ। ਤੇ ਜੇ ਭਾਰਤ ਦੀ ਪੁੱਛ ਲੈਣ ਰਾਜੇ, ਭਾਰਤ ਦੀ ਕੌਣ ਸੀਗੀ? ਸੁਚੇਤਾ ਕਿਰਪਲਾਨੀ ਸੀ। ਭਾਰਤ ਦੀ ਸੁਚੇਤਾ ਕਿਰਪਲਾਨੀ ਕਿੱਥੋਂ ਬਣੀ ਸੀਗੀ ਰਾਜੇ? ਇਹ ਇਹ ਯੂਪੀ ਤੋਂ ਬਣੀ ਸੀਗੀ। ਇਹ ਯੂਪੀ ਦੀ ਚੌਥੀ Mukh Mantri ਸੀਗੀ, ਯੂਪੀ ਦੀ ਚੌਥੀ ਸੀਗੀ ਤੇ ਭਾਰਤ ਦੀ ਪਹਿਲੀ ਸੀਗੀ, ਠੀਕ ਹੈ ਨਾ, ਧਿਆਨ 'ਚ ਰੱਖਣਾ ਰਾਜੇ ਇਹ, ਠੀਕ ਹੈ। ਫਿਰ ਰਾਜੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਪੰਜਾਬ ਦੇ Mukh Mantri ਦੱਸਣੇ ਆ, ਤਾਂ ਚਰਨਜੀਤ ਸਿੰਘ ਚੰਨੀ ਸੀਗੇ, ਜਿਹੜੇ ਇੱਕ ਸੌ ਗਿਆਰਾਂ ਦਿਨਾਂ ਵਾਸਤੇ ਬਣੇ ਸੀ। ਜਦੋਂ ਜਿਹੜਾ ਹੈਗਾ ਕੈਪਟਨ ਨੇ ਅਸਤੀਫਾ ਦਿੱਤਾ ਸੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਸੰਭਾਲਿਆ ਸੀਗਾ ਅਹੁਦਾ। ਪੰਜਾਬ ਦਾ Mukh Mantri ਜੋ ਭਾਰਤ ਦਾ ਸੱਤਵਾਂ ਰਾਸ਼ਟਰਪਤੀ ਬਣਿਆ, ਵੀ ਉਸ ਮੰਤਰੀ Mukh Mantri ਦਾ ਨਾਮ ਦੱਸਣਾ ਜੋ ਜਿਨ੍ਹਾਂ ਨੇ ਰਾਸ਼ਟਰਪਤੀ ਦਾ ਅਹੁਦਾ ਬਣਾਇਆ, ਤਾਂ ਉਸ ਕੋਈ ਗਿਆਨੀ ਜੈਲ ਸਿੰਘ। ਫਿਰ ਰਾਜੇ ਵਰਤਮਾਨ ਸਮੇਂ ਕੌਣ ਆ? ਭਗਵੰਤ ਮਾਨ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤਾਂ ਇਹ ਸੀ ਰਾਜੇ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਜਿਹੜਾ ਪੰਜਾਬ ਦੇ Mukh Mantri ਬਾਰੇ ਸਾਰਾ ਆਪਾਂ ਡਿਸਕਸ ਕਰ ਲਿਆ। ਪਹਿਲਾਂ Mukh Mantri ਬਾਰੇ ਦੇਖਿਆ ਵੀ ਉਹਦੇ ਨਾਲ ਸੰਬੰਧਿਤ ਕਿਹੜੇ ਆਰਟੀਕਲ ਆ, ਤੇ ਫਿਰ ਆਪਾਂ ਜਿਹੜਾ ਹੈਗੇ ਪੰਜਾਬ ਦੇ ਨਾਲ ਰਿਲੇਟਡ ਜਿਹੜੇ ਫੈਕਟ ਹੋਏ ਆ ਉਹ ਸਾਰੇ ਡਿਸਕਸ ਕਰ ਲਏ, ਵੀ ਪਹਿਲੇ ਕੌਣ ਸੀਗੇ, ਵਰਤਮਾਨ ਕੌਣ ਆ, ਜਾਂ ਜਿਨ੍ਹਾਂ ਦਾ ਲੰਮਾ ਕਾਰਜ ਕਿਹਦਾ ਤੇ ਛੋਟਾ ਕਿਹਦਾ, ਜਾਂ ਪਹਿਲੀ ਇਸਤਰੀ, ਜਿੱਥੋਂ ਜਿੱਥੋਂ ਕੁਐਸਚਨ ਬਣਦੇ ਆਪਾਂ ਡਿਸਕਸ ਕਰ ਲਿਆ।
ਉਮੀਦ ਕਰਦੀ ਹਾਂ ਬਈ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਿਆ ਹੋਊਗਾ। ਜੇ ਕੋਈ ਪੁਆਇੰਟ ਮਿਸ ਹੋ ਗਿਆ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਆ, ਜਾਂ ਜੇ ਕੋਈ ਨਾ ਸਮਝ ਆਇਆ ਤਾਂ ਤਾਂ ਵੀ ਪੁੱਛ ਸਕਦੇ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਊਗਾ ਬਈ। ਤੇ ਜੇ ਕਲਾਸ ਵਧੀਆ ਲੱਗੀ ਤਾਂ ਸਾਰਿਆਂ ਨੇ ਅੱਜ ਇੱਕ ਅਟੈਂਡੈਂਸ ਦੇ ਰੂਪ ਵਿੱਚ, ਇੱਕ ਫੀਸ ਦੇ ਰੂਪ ਵਿੱਚ ਸਾਰਿਆਂ ਨੇ ਮੈਨੂੰ, ਜਿੰਨੇ ਜਣਿਆਂ ਨੇ ਵੀ ਕਲਾਸ ਵਾਚ ਕੀਤੀ, ਲਾਈਕ ਵੀ ਜ਼ਰੂਰ ਕਰਨਾ ਤੇ ਫੀਡਬੈਕ ਵੀ ਜ਼ਰੂਰ ਦੇਣੀ ਆ। ਤੇ ਜਿਹੜੇ ਨਵੇਂ ਸਟੂਡੈਂਟ ਆ, ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਮਿਲਦੇ ਆ ਰਾਜੇ ਕੱਲ ਨੂੰ ਆਪਾਂ ਇੱਕ ਨਵੇਂ ਟੌਪਿਕ ਨਾਲ, ਜਿਹਦੇ ਵਿੱਚ ਆਪਾਂ ਪੰਜਾਬ ਦੀ ਜਿਹੜੀ ਮੰਤਰੀ ਪਰਿਸ਼ਦ ਆ ਉਹਦੇ ਬਾਰੇ ਦੇਖਾਂਗੇ, ਠੀਕ ਆ ਨਾ? ਜਿਹੜੀ ਸਟੇਟ ਲੈਵਲ ਤੇ ਮੰਤਰੀ ਪਰਿਸ਼ਦ ਹੁੰਦੀ ਆ। ਆਪਾਂ ਸੰਘੀ ਮੰਤਰੀ ਪਰਿਸ਼ਦ ਵਾਲਾ ਟੌਪਿਕ ਕਰ ਚੁੱਕੇ ਆ, ਸਟੇਟ ਲੈਵਲ ਵਾਲਾ ਆਪਾਂ ਹੁਣ ਕੱਲ ਵਾਲੀ ਕਲਾਸ ਦੇ ਵਿੱਚ ਕਰਾਂਗੇ, ਠੀਕ ਆ? ਤਾਂ thank you ਰਾਜੇ, ਟੇਕ ਕੇਅਰ।